ਪਹੁੰਚੇ ਆ ਖੇਮਕਰਨ।
ਖੇਮਕਰਨ ਦੇ ਨਾਲ ਹੀ ਪਿੰਡ ਪੈਂਦਾ ਮੈਦੀਪੁਰਾ।
ਮਹਿਦੀਪੁਰਾ, ਹਾਂ, ਮਹਿਦੀਪੁਰਾ ਬਾਰਡਰ ਦੇ ਉੱਤੇ ਨਾ।
ਬਾਰਡਰ ਦੇ ਹੁਣ ਤੱਕ ਰਹੇ ਵੱਜਦੇ ਲਾਹੌਰੀਏ, ਸਾਡਾ ਬਾਰਡਰ ਦੇ ਘੇਰਿਆਂ 'ਚ ਪਿੰਡ ਵਸਦਾ।
ਸਹੀ ਗੱਲ।
ਸੁਰਜੀਤ ਭੁੱਲਰ ਸਾਹਿਬ ਨੇ ਗੀਤਾਂ 'ਚ ਵੀ ਗੱਲ ਕੀਤੀ ਹੈ।
ਪਿੰਡ ਵਸਦਾ। ਬੜੇ ਵਧੀਆ ਗੱਲ ਪਹਿਲਾਂ ਕਰਤੀ ਨੇ ਆਪਦੇ ਨਾਲ, ਗਾਣੇ ਦੀ ਗੱਲ ਕੀਤੀ ਪਹਿਲਾਂ ਹੀ। ਤੇ ਬਾਕੀ ਚਲੋ ਵਧੀਆ, ਸਾਰੇ ਇਨਸਾਨ ਇੱਧਰ ਲੋਕ ਵਧੀਆ।
ਬਹੁਤ ਵਧੀਆ। ਜਿਵੇਂ ਮਹਿਦੀਪੁਰ ਦੀ ਗੱਲ ਚੱਲਦੀ ਹੈ ਤੇ ਇੱਥੋਂ ਦਾ ਜੈਮਲ ਮਹਿਦੀਪੁਰੀਆ, ਕਾਲੂ ਭਲਵਾਨ ਨਹੀਂ ਆਪਣੇ ਧਾਲੀਵਾਲ ਵਾਲੇ, ਉਹ ਆ ਤੇ ਮਲਕੀਤ ਭਲਵਾਨ ਚੀਮਿਆਂ ਵਾਲੇ ਸਰਪੰਚ ਹੋਣੀ, ਉਹ ਦੱਸਦੇ ਹੁੰਦੇ ਆ ਵੀ ਉਹਨਾਂ ਦੇ ਟਾਈਮ ਜਿਹੜਾ ਜੈਮਲ ਮਹਿਦੀਪੁਰੀਆ ਸੀ, ਬਹੁਤ ਤਕੜਾ ਪਲੇਅਰ ਸੀਗਾ।
ਜੈਮਲ ਮਹਿਦੀਪੁਰੀਆ। ਹਾਂ ਹਾਂ ਹਾਂ, ਧਾਰੀਵਾਲ ਵਾਲੇ। ਹਾਂ, ਸਰਪੰਚ ਨੇ, ਰੈਫਰੀ ਜਿਹੜੇ ਹੁਣ। ਹਾਂਜੀ। ਜੈਮਲ ਮਹਿਦੀਪੁਰੀਆ, ਹਾਂ।
ਹਾਂ, ਇਸੇ ਪਿੰਡ ਦਾ ਸੀ। ਫਿਰ ਭਾਲਾ ਮਹਿਦੀਪੁਰੀਆ ਆ।
ਠੀਕ ਹੈ, ਐਸੇ ਪਿੰਡ ਦਾ। ਹਾਂ, ਭਾਲਾ ਹੈਗਾ ਸਿੱਖ ਸਰਦਾਰ ਜਿਹੜਾ ਮੁੰਡਾ, ਵਧੀਆ ਜਾਫੀ।
ਹਾਂ, ਭਾਲਾ ਵੀ ਆਇਆ। ਫਿਰ ਲਾਡੀ ਮਹਿਦੀਪੁਰੀਆ, ਇੱਕ ਸ਼ਹਿਬਾਜ਼ ਸੀ ਮੁੰਡਾ, ਸ਼ਾਇਦ ਵਿਚਾਰੇ ਡੈਥ ਹੋ ਗਈ ਸੀ।
ਲਾਡੀ ਮਹਿਦੀਪੁਰੀਆ, ਉਹ ਵੀ ਥੋੜਾ ਸੱਟ ਕਰਨ ਤੇ
ਇੱਕ ਢੋਡੂ ਸੀ, ਵਧੀਆ ਪਲੇਅਰ ਬਣਨ ਵਾਲਾ ਸੀ ਢੋਡੂ ਵੀ।
ਹਾਂ ਹਾਂ, ਗੱਲ ਕਰਨੀ, ਬਹੁਤ ਪਲੇਅਰ ਇੱਥੋਂ ਦੇ ਨਾ।
ਚਲੋ ਵਧੀਆ, ਖੇਡਦੇ ਮੁੰਡੇ ਮਲਕੀਤ ਹੋਣੀ।
ਤੇ ਮਤਲਬ ਹਾਂ, ਹੋਰ ਵੀ ਜਿੱਦਾਂ ਹੁਣ ਲਾਡੀ ਮੁੰਡਾ ਵਧੀਆ ਨਾ ਰੇਡਾਂ ਪਾਉਂਦਾ ਸੀ, ਸੱਟ ਕਾਰਨ ਥੋੜਾ ਜਿਹਾ ਪਿੱਛੇ ਚੱਲ ਗਿਆ ਵਿਚਾਰਾ। ਚਲੋ ਸੱਟਾਂ ਪੇਟਾਂ ਜਿਹੜੀਆਂ ਪਲੇਅਰਾਂ ਨੂੰ, ਤੇ Kabaddi ਨਾ ਹੋਵੇ ਫਿਰ ਤੇ Kabaddi ਨੀਵੀਂ ਹੋਵੇ।
ਪਰ ਕੋਈ ਕਾਰਨ ਬਣ ਜਾਂਦਾ ਕਿਸੇ ਵੇਲੇ, ਫਿਰ ਜੇ ਸੱਟ ਪੇਟ ਲੱਗ ਜਾਂਦੀ ਆ, ਕੋਈ ਬਹਾਨਾ ਸਮਝ ਲਓ।
ਕਿਸੇ ਹਾਂ, ਕੋਈ ਬਹਾਨਾ ਹੀ ਬਣਦਾ। ਹਾਂ ਹਾਂ,
ਬਾਕੀ ਸੋਹਣਾ ਸੀ ਪਲੇਅਰ ਉਹ ਵੀ, ਵਧੀਆ ਮੁੰਡਾ ਖੇਡਦਾ ਰਿਹਾ ਆਪਣੇ ਸਮੇਂ 'ਚ।
ਸਹੀ ਗੱਲ ਆ, ਹਾਂ,
ਦੇਖੋ ਬਾਕੀ Kabaddi ਨੇ ਕਿੰਨਿਆਂ ਨੂੰ ਰੁਜ਼ਗਾਰ ਦਿੱਤਾ, ਆਪਾਂ ਹੁਣੇ ਦੇਖ ਰਹੇ ਹਾਂ।
ਸਹੀ ਸਹੀ ਗੱਲ ਨਾ।
ਤੇ ਇੱਕ ਆਹ ਸਾਹਮਣੇ ਉਹ।
ਤੇ ਇੱਥੇ ਇੱਕ ਬਾਜ Kabaddi ਸ਼ੋਅ ਮੈਚ ਵੀ ਹੋਣਾ, ਤੇ ਤੁਹਾਨੂੰ ਕਿਵੇਂ ਲੱਗਾ ਕਿ ਅੱਜ?
ਹਾਂਜੀ ਹਾਂਜੀ, ਬਹੁਤ ਵਧੀਆ ਲੱਗਦਾ ਯਾਰ।
ਠੀਕ ਠੀਕ ਹੈ।
ਜਿਵੇਂ ਇਹ ਬਾਬਾ ਕਿੱਲੇ ਪੀਰ ਆ, ਉਧਰ ਬਾਬਾ ਬੋਤਲ ਪੀਰ ਦਾ ਵੀ ਆ ਦਰਬਾਰ ਆ।
ਠੀਕ ਠੀਕ ਹੈ।
ਤੇ ਥੋੜਾ ਜਿਹਾ ਪਾਸੇ ਆ ਜਾਈਏ ਤੇ ਬਾਬੇ ਸ਼ੇਖ ਬ੍ਰਹਮ ਦਾ ਦਰਬਾਰ ਆ ਮੀਆਂ ਵਾਲਾ, ਬਹੁਤ ਵੱਡਾ ਜਿਹੜਾ ਸੱਭਿਆਚਾਰ ਮੇਲਾ ਹੁੰਦਾ।
ਹਾਂ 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 ਹਾਂ, ਜਿੱਥੇ ਮਤਲਬ ਕਿ ਮੀਆਂ ਵਾਲੇ ਜਿੱਥੇ, ਹਾਂ, ਸਾਲ ਬਾਅਦ ਲੱਗਦਾ ਹੈ।
ਹਾਂ, ਨਹੀਂ ਛਮਾਹੀ ਮੇਲਾ ਹੁੰਦਾ ਉੱਥੇ, ਦੋ ਛਮਾਹੀ ਮੇਲੇ ਹੁੰਦੇ ਆ।
ਦੋ ਹੁੰਦੇ? ਠੀਕ ਠੀਕ, ਦੋ ਹੁੰਦੇ, ਹਾਂ।
ਬਾਕੀ ਇਹ ਵੇਖ ਲਓ, ਇਹ Kabaddi ਨੇ ਰਾਹ ਵਿਖਾਤੇ ਜੀ ਮੈਨੂੰ।
ਵੱਡੀ ਨੇ।
ਆਪਾਂ ਤਾਂ ਲਿਖਿਆ ਵੀ ਸੀਗੀ ਕਿ ਸੋਚਿਆ ਨਹੀਂ ਸੀ ਜਿਹੜੇ ਰਾਹਾਂ ਨੂੰ ਮੈਂ ਸੁਪਨੇ 'ਚ, ਐਸੇ ਐਸੇ ਰਸਤੇ ਦਿਖਾਤੇ ਨੀ ਕਬੱਡੀਏ, ਜਿਨ੍ਹਾਂ ਦੀ ਦੀਦ ਦੇ ਲਈ ਦੁਨੀਆ ਤਰਸਦੀ ਹੈ, ਉਹ ਇਨਸਾਨ ਤੂੰ ਮਿਲਾਤੇ ਨੀ ਕਬੱਡੀਏ।
ਹਾਂਜੀ। ਵੱਡੀ ਹੈ। ਹਾਂਜੀ।
ਕਿਸ ਤਰ੍ਹਾਂ ਸਲਾਹਾਂ ਤੈਨੂੰ, ਕਿੰਜ ਵਡਿਆਵਾਂ ਤੈਨੂੰ, ਖੁੱਲੇ ਤੇਰੇ ਦੁਨੀਆ ਤੇ ਖਾਤੇ ਨੀ ਕਬੱਡੀਏ।
ਸਹੀ ਗੱਲ।
ਵੇਚਦਾ ਏ ਭਿੱਖੀਵਿੰਡ ਅੱਡੇ ਉੱਤੇ ਚਾਹ ਰਾਣਾ, ਕਿੰਨੇ ਹੀ ਸੁੱਖ ਝੋਲੀ ਵਿੱਚ ਪਾਤੇ ਨੀ ਕਬੱਡੀਏ।
ਸਹੀ ਪਾ ਦੇ। ਸਹੀ ਗੱਲ।
ਬੱਲੇ ਨੀ ਕਬੱਡੀਏ, ਵਾਹ ਨੀ Kabaddi. ਆਪਾਂ ਹਮੇਸ਼ਾ Kabaddi ਤੋਂ ਕੁਰਬਾਨ ਜਾਂਦੇ ਹਾਂ ਜੀ, ਬੜਾ ਕੁਝ ਦੇ ਦਿੱਤਾ ਜੀ।
ਸਹੀ ਗੱਲ। ਇੱਕ ਤੁਸੀਂ ਆਪਦੀ ਦੁਕਾਨ ਦੀ ਗੱਲ ਕੀਤੀ ਚਾਹ ਦੀ ਨਾ, ਇਹ ਵੀ ਤੁਹਾਨੂੰ ਰੋਟੀ ਪਾਉਣ ਵਾਲੀ ਦੁਕਾਨ, ਤੁਹਾਨੂੰ ਚਾਹ ਵਾਲੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਉਹ ਆਪਾਂ ਆਪਣਾ ਕਰਮ ਹੈ ਜੀ, ਆਪਾਂ ਉਹ ਵੀ ਰੋਜ਼ਾਨਾ ਹੀ ਦੁਕਾਨ ਖੋਲ੍ਹੀ ਦੀ ਆ।
ਹਾਂਜੀ ਹਾਂਜੀ, ਇਹ ਤੁਹਾਨੂੰ ਇਹ ਵੀ
ਇਸ ਮਹੀਨੇ ਮੈਂ ਆਪਣੀ ਉਸੇ ਕਾਪੀ ਦੇ ਚਾਹ ਲਿਖਦਾ, ਉਸੇ ਕਾਪੀ ਦੇ ਸ਼ੇਅਰ ਹੁੰਦੇ ਆ।
ਹਾਂਜੀ, ਸ਼ੇਅਰ ਹੁੰਦੇ।
ਤੇ ਮੈਂ ਅੱਜ ਵੇਖਣ ਦਾ ਸੀ ਕਾਪੀ ਦੇ ਵੀ ਐਤਕੀ ਕਿੰਨੇ ਮੇਲੇ ਆ।
ਕਿੰਨੇ ਮੇਲੇ
ਆਹ ਮਹੀਨੇ ਵਿੱਚ 20 ਮੇਲੇ ਬੁੱਕ ਹੋਏ ਜੀ।
ਇੱਥੋਂ ਵੇਖੇ, ਰੋਟੀ ਤੇਰੀ ਇੱਥੋਂ ਚੱਲੀ ਮੇਨ ਚਾਹ ਦੀ ਦੁਕਾਨ ਤੋਂ ਹੀ।
ਬਸ ਬਸ ਆਹ ਮੇਲੇ, ਹਾਂ, ਬੜੀ ਕਿਰਪਾ ਜੀ ਮਹਾਰਾਜ ਬਹੁਤ।
ਤੇ ਬਾਕੀ ਤੇਰੀ ਹੁਣ ਬੜੀ ਕਿਰਪਾ ਮਾਲਕ ਦੀ, ਹੁਣ ਤੂੰ ਸਿੱਖ ਸਰਦਾਰ ਬਣ ਗਿਆ, ਜਿੱਦਾਂ ਕਿ ਬਾਬਾ ਤੁਹਾਨੂੰ ਅਵਤਾਰ ਸਿੰਘ ਸਰਸੇ ਵਾਲੇ ਨੇ ਕਿਹਾ, ਉਹਨਾਂ ਨੇ ਕਿਹਾ ਨਾ ਤੁਹਾਨੂੰ ਸਿੱਖੀ ਬਾਰੇ।
ਮਹਾਂਪੁਰਸ਼ ਬਾਬਾ ਜੀ ਬਾਬਾ ਅਵਤਾਰ ਸਿੰਘ ਜੀ, ਮਹਾਂਪੁਰਸ਼ਾਂ ਨੇ। ਬੰਬੇ ਗਿਆ ਸੀ, ਕਲਮ ਬੋਲੀ, ਨਿਊ ਬੰਬੇ, ਤੇ ਉੱਥੇ ਜਦੋਂ ਮੇਲਾ ਕਬੱਡੀ ਮੈਚ ਬੋਲ ਕੇ ਤੇ ਮਹਾਂਪੁਰਸ਼ ਬੈਠੇ ਸੀ, ਸੰਗਤ ਦੇ ਨਾਲ ਚਲੋ ਵਿਚਾਰ ਕਰ ਰਹੇ ਸੀਗੇ, ਪਰ ਪਤਾ ਨਹੀਂ ਕਿੱਦਾਂ ਮਹਾਂਪੁਰਸ਼ਾਂ ਦੀ ਨਿਗਾਹ ਪੈ ਗਈ ਮੇਰੇ ਤੇ।
ਅੱਛਾ ਅੱਛਾ, ਨਹੀਂ ਹਾਂਜੀ। ਹਾਂਜੀ, ਵਿਚਾਰ ਕਰ। ਨਿਗਾਹ।
ਤੇ ਮੈਨੂੰ ਆਵਾਜ਼ ਹੀ ਮਾਰੀ ਮਹਾਂਪੁਰਸ਼ਾਂ ਨੇ।
ਹਾਂਜੀ ਹਾਂਜੀ, ਆਵਾਜ਼ ਮਾਰੀ।
ਕਹਿੰਦੇ ਵੀ ਰਾਣੇ ਇੱਧਰ ਆ ਯਾਰ, ਆਂਹਦੇ ਵੀ ਇੱਥੇ ਹੁਣ ਮੇਲਾ ਵੀ ਬੇਗਾਨੇ ਮੁਲਕ ਆ, ਮਹਾਰਾਸ਼ਟਰ।
ਹਾਂਜੀ, ਕਿੱਥੇ ਆਏ ਆ?
ਪੰਜਾਬ ਤੋਂ ਮਹਾਰਾਸ਼ਟਰ ਆਏ ਆ।
ਬਾਹਰ ਆਏ ਆਪਾਂ।
ਇੱਥੇ ਜਿੰਨੇ ਪੰਜਾਬੀ ਭਾਈਚਾਰਾ ਨਾ, ਸਾਰੇ ਸਰਦਾਰ ਆ।
ਹਾਂ ਹਾਂ।
ਤੇ ਆਪਾਂ ਹੁਣ ਅੱਗੇ ਤੋਂ ਜਿਹੜੇ ਕੇਸ ਨਹੀਂ ਕਤਲ ਕਰਾਉਣੇ। ਮੈਂ ਕਿਹਾ ਮਹਾਂਪੁਰਸ਼ੋ, ਜੋ ਤੁਸੀਂ ਹੁਕਮ ਸਿਰ ਮੱਥੇ ਆ ਜੀ।
ਬਹੁਤ ਵਧੀਆ, ਹਾਂਜੀ।
ਤੇ ਮਹਾਂਪੁਰਸ਼ਾਂ ਨੇ ਫਿਰ ਆਪਾਂ ਨੂੰ, ਮੈਂ ਸੋਚਿਆ ਵੀ ਨਹੀਂ ਸੀ।
ਸਹੀ ਗੱਲ। ਹਾਂਜੀ ਹਾਂਜੀ।
ਪਤਾ ਨਹੀਂ ਕਿਵੇਂ ਮਹਾਂਪੁਰਸ਼ਾਂ ਦੀ ਇੱਦਾਂ ਨਿਗਾਹ ਪੈ ਗਈ ਆ।
ਸਹੀ ਗੱਲ।
ਉਹਨਾਂ ਦੀ ਨਿਗਾਹ ਸਵੱਲੀ ਹੋ ਗਈ ਆ।
ਹਾਂਜੀ, ਹੁਣ ਉਹ ਕਈ ਫਿਰਦੇ ਇੱਥੇ ਨਾ, ਕਈ ਮੁੰਡੇ ਮੁੰਡੇ ਫਿਰਦੇ ਨਾ, ਤੇ ਬਾਕੀ ਕਿਰਪਾ ਹੁੰਦੀ ਜਿੱਥੇ ਮਾਲਕ ਦਾ ਹੱਥ ਪਏ ਮਹਾਂਪੁਰਖਾਂ ਦਾ।
ਚਲੋ ਆਪਾਂ ਇਹ ਮਾਂ ਖੇਡ ਕਬੱਡੀ ਆ।
ਹਾਂ ਹਾਂ।
ਕਿੰਨਾ ਉੱਚਾ ਰੁਤਬਾ ਮਾਂ ਖੇਡ ਕਬੱਡੀ ਦਾ।
ਸਹੀ ਗੱਲ ਆ।
ਤੇ ਕਿੰਨੇ ਘਰ ਜਿਹੜੇ ਆ, ਕਿੰਨੇ ਚੁੱਲ੍ਹੇ ਆ, ਇਹ ਕਬੱਡੀ ਤੋਂ ਚੱਲਦੇ ਆ।
ਸਹੀ ਗੱਲ, ਸਹੀ ਗੱਲ।
ਹੁਣ ਇੱਥੇ ਆਪਾਂ ਖੜ੍ਹੇ ਆ ਨਾ, ਆਹ ਵੇਖ ਸਾਹਮਣੇ ਇੱਧਰ ਮੋਟਰਸਾਈਕਲ ਸਟੈਂਡ ਆ, ਉੱਧਰ ਵੀ ਮੋਟਰਸਾਈਕਲ ਸਟੈਂਡ ਆ, ਤੇ ਉੱਧਰ ਦੁਕਾਨਾਂ ਲੱਗੀਆਂ ਮੇਲੇ ਤੇ ਕਬੱਡੀ ਦੇ ਕਰਕੇ।
ਹਾਂ ਹਾਂ। ਹਾਂ। ਹੂੰ ਹੂੰ। ਸਹੀ ਗੱਲ ਆ, ਕਬੱਡੀ ਕਰਕੇ।
ਤੇ ਕਿੰਨਿਆਂ ਨੂੰ ਰੁਜ਼ਗਾਰ ਦਿੱਤਾ ਇਸ ਮਾਂ ਖੇਡ ਕਬੱਡੀ
ਕਿੰਨਿਆਂ ਨੂੰ, ਮਾਲਕ ਦੀ ਵੇਖ ਲਓ ਰੰਗ ਨਿਆਰੇ।
ਬਾਕੀ ਇਹ ਸਾਡੇ ਗੁਰੂ ਸਾਹਿਬਾਨਾਂ ਦੀ ਚਲਾਈ ਪ੍ਰਥਾ ਤੁਰੀ ਆਉਂਦੀ ਤੇ ਚੱਲਦੀ ਰਹਿਣੀ ਹੈ।
ਇੱਦਾਂ ਤੁਰੀ ਆਉਂਦੀ ਹੈ। ਚੱਲਦੀ ਰਹਿਣੀ, ਸਹੀ ਗੱਲ, ਇੱਦਾਂ ਹੀ ਸਦੀਆਂ ਤੱਕ ਤੁਰੀ ਆਉਣੀ।
ਸਦੀਆਂ ਤੱਕ, ਹਾਂ।
ਤੇ ਬਾਕੀ ਚਲੋ ਵਧੀਆ ਗੱਲ ਆ, ਜਿੱਦਾਂ ਕਿ ਹੁਣ ਪਿੰਡਾਂ ਦੇ ਲੋਕ ਮੇਲੇ ਮਨਾਉਂਦੇ ਆ, ਧਾਰਮਿਕ ਹੋਣ ਭਲਾ ਕੋਈ ਜੇ ਸੱਭਿਆਚਾਰਕ ਹੋਵੇ, ਉਹ ਵੀ ਵਧੀਆ ਗੱਲ ਆ। ਕਈਆਂ ਨੂੰ ਇੱਦਾਂ ਚਲੋ ਮੌਕਾ ਮਿਲਦਾ, ਕਿਸੇ ਨੂੰ ਕੋਈ ਕਲਾਕਾਰ ਆ, ਕੋਈ ਦੁਕਾਨਦਾਰ ਆ, Kabaddi player।
ਦੇਖੋ ਜਿਹੜਾ ਹੁੰਦਾ ਨਾ ਸੱਭਿਆਚਾਰ ਮੇਲਾ, ਉੱਥੇ ਫਿਰ ਮਨੋਰੰਜਨ ਦੀ ਗੱਲ ਚੱਲਦੀ, ਜਿਵੇਂ ਅੱਜ ਬਾਬੇ ਕਿੱਲੇ ਪੀਰ ਦਾ ਮੇਲਾ, ਇੱਥੇ ਕਲਾਕਾਰ ਲੱਗੇ ਆ।
ਹਾਂ ਹਾਂ। ਇੱਥੇ ਆਪਣੇ
ਫਿਰ ਸੱਭਿਆਚਾਰ ਅਖਾੜਾ, ਫਿਰ ਮਨੋਰੰਜਨ ਦੀ, ਐਂਟਰਟੇਨਮੈਂਟ, ਮਨੋਰੰਜਨ ਦੀ ਗੱਲ ਚੱਲਦੀ ਹੈ।
ਸਹੀ ਗੱਲ, ਹਾਂਜੀ।
ਜਿਹੜਾ ਹੋਵੇ ਧਾਰਮਿਕ ਜੋੜ ਮੇਲਾ, ਉੱਥੇ ਫਿਰ ਗੁਰੂ ਘਰ ਨਾਲ ਜੋੜਨ ਦੀ ਗੱਲ ਚੱਲਦੀ ਹੈ।
ਉੱਥੇ ਫਿਰ ਗੁਰੂ ਘਰ ਜੋੜਨ ਦੇ ਨਾਲ ਚੱਲਦੀ, ਸਹੀ ਗੱਲ ਆ। ਸਿੱਖੀ ਨਾਲ।
ਸਿੱਖੀ ਨਾਲ ਜੋੜਨ ਦੀ ਗੱਲ ਚੱਲਦੀ।
ਸਹੀ ਗੱਲ, ਬਹੁਤ ਵਧੀਆ।
ਅੱਜ ਦਰਸ਼ਨ ਹੋਏ ਆ ਚੰਨ ਭਲਵਾਨ ਜੀਆਂ ਦੇ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਕਿਰਪਾ ਹੋ ਗਈ ਵਾਹਿਗੁਰੂ ਦੀ।
ਹਾਂਜੀ।
ਇਹ ਵੀ ਕੇਸਾਧਾਰੀ ਬਣ ਗਏ ਭਲਵਾਨ ਜੀ ਤੁਸੀਂ ਵੀ।
ਬਹੁਤ ਵਧੀਆ।
ਹਾਂ, ਆਪਣੇ ਸਮੇਂ ਦੇ ਬਹੁਤ ਤਕੜੇ ਕਬੱਡੀ ਦੇ ਪਲੇਅਰ ਚੰਨ ਮਸਤਗੜੀਆ, ਅਮਨ ਮਸਤਗੜੀਆ। ਉਸ ਧਰਤੀ ਨੇ ਕਿਵੇਂ ਹੋਰ ਵੀ ਪਲੇਅਰ ਜਿਹੜੇ ਪੈਦਾ ਕੀਤੇ ਮੁੰਡੇ ਖੇਡਦੇ, ਜਿਵੇਂ ਕਾਰਜ ਹੋਣੀ, ਹਰਮਨ ਹੋਣੀ,
ਹਰਮਨ ਹੋਣੀ, ਆਕਾਸ਼ ਹੋਣੇ ਸਾਰੇ।
ਆਕਾਸ਼ ਮਸਤਗੜੀਆ, ਮਸਤਗੜੀਆ।
ਬਹੁਤ ਵਧੀਆ।
ਚਲੋ ਇਹ ਆ ਵੀ ਆਪਾਂ, ਮੇਰੀ ਇਹ ਸੋਚ ਆ, ਚਲੋ ਜਿੰਨਾ ਚਿਰ ਆਪਾਂ ਗੇਮ ਕਰਦੇ ਆ ਜਾਂ ਕੁਝ ਵੀ ਆ ਨਾ, ਓਨਾ ਟਾਈਮ ਆਪਾਂ ਕੋਈ ਵੀ ਪਹਿਰਾਵਾ ਰੱਖੀਏ, ਪਰ ਜਦੋਂ ਆਪਾਂ ਸੰਨਿਆਸ ਲੈਂਦੇ ਆ ਜਾਂ ਪਿਛਾਂਹ ਮੁੜਦੇ ਆ ਤੇ ਫਿਰ ਆਪਾਂ ਨੂੰ ਚਾਹੀਦਾ ਵੀ ਆਪਾਂ
ਹਾਂਜੀ, ਹਾਂਜੀ।
ਇਵੇਂ ਇੱਕ ਤਾਂ ਨਾ ਭਲਵਾਨ ਜੀ,
ਗੁਰਸਿੱਖ ਪਰਿਵਾਰਾਂ 'ਚ ਜਨਮ ਲਿਆ,
ਸਹੀ ਗੱਲ ਆ।
ਜਿਵੇਂ ਤੁਸੀਂ ਜਿਵੇਂ ਭਲਵਾਨ ਜੀ ਤੁਸੀਂ ਗੁਰਸਿੱਖ ਨਾਲ ਚਲੋ ਇਸ ਨੂੰ ਤਰਜੀਹ ਦਿੱਤੀ ਆ ਵੀ ਹੁਣ ਤੁਸੀਂ ਇਹ ਸਿੱਖੀ ਧਾਰਨ ਕੀਤੀ ਆ।
ਗੁਰੂ ਨਾਲ ਜੁੜੀਏ, ਹਨਾ।
ਇੱਕ ਦਿਨ ਫਰੰਦੀਪੁਰੀਆ ਗੋਪੀ ਮੈਨੂੰ ਮਿਲਿਆ ਭਲਵਾਨ, ਕਹਿੰਦਾ ਰਾਣਿਆ ਯਾਰ ਜਦੋਂ ਚਲੋ ਆਪਾਂ ਅਜੇ ਖੇਡਦੇ ਆ, ਉਹ ਕਹਿੰਦਾ ਜਦੋਂ ਮੈਂ ਵੀ ਸੰਨਿਆਸ ਲਿਆ ਨਾ ਤੇ ਮੈਂ ਵੀ ਕੇਸਾਧਾਰੀ ਬਣ ਜਾਣਾ।
ਹੁਣ ਰਾਣੇ ਵੀਰ ਗੱਲ ਇਹ ਆ ਵੀ ਜੇ ਮੰਨ ਲਓ ਗੋਪੀ ਇੱਕ ਆਈਡਲ ਆ ਯਾਰ, ਹਨਾ, ਸਿਤਾਰਾ ਪਲੇਅਰ ਆ।
ਹਾਂਜੀ, ਹਾਂਜੀ। ਹਾਂਜੀ ਹਾਂਜੀ।
ਤੇ ਮੰਨ ਲਓ ਜੇ ਗੋਪੀ ਕੇਸਾਧਾਰੀ ਹੁੰਦਾ ਨਾ, ਹਾਂ। ਉਹਦੇ ਵੱਲ ਵੇਖ ਕੇ ਹਜ਼ਾਰਾਂ ਨੇ ਮੁੰਡੇ ਕੇਸਾਧਾਰੀ।
ਬਹੁਤ ਹੋਣੇ, ਦੇਖੋ ਸਾਰੇ ਪਲੇਅਰ ਹੋਣੇ।
ਬਹੁਤ ਜ਼ਿਆਦੇ ਹੋਣਗੇ ਕਿ ਯਾਰ ਉਹ ਐਡਾ ਪਲੇਅਰ ਸੀ, ਉਹ ਐਦਾਂ ਦੇ, ਉਹੋ ਜਿਹੇ ਬੰਦਿਆਂ ਵੱਲ ਵੇਖ ਕੇ ਤੇ ਬੜਾ ਜ਼ਿਆਦਾ ਮੰਨ ਲਾ ਜਿਹੜਾ ਯੂਥ ਆ।
ਆਟੋਮੈਟਿਕ ਸਿੱਖਿਆ ਲੈਣੀ ਸਾਰੇ।
ਆਟੋਮੈਟਿਕ।
ਇੱਕ ਰੋਹਬ ਬਣ ਜਾਂਦਾ ਵੇਖ ਲਓ ਕਿ ਹੁਣ ਪਹਿਲਾਂ ਤੁਸੀਂ ਮੋਨੇ ਘੋਨੇ ਸੀਗੇ, ਹੁਣ ਤੁਸੀਂ ਦਸਤਾਰ ਸਜਾਈ ਆ, ਦਾੜ੍ਹਾ ਜਿਹੜਾ ਪ੍ਰਕਾਸ਼ ਹੋਇਆ, ਤੇ ਕਿੰਨਾ ਵਧੀਆ ਲੱਗਦਾ ਸੁਣੀ।
ਅੱਗੇ ਮੈਨੂੰ ਇੱਕ ਦੋ ਵਾਰ ਚੰਨ ਵੀਰੇ ਮਿਲੇ ਆ ਤੇ ਬਹੁਤ ਵਧੀਆ ਲੱਗਾ ਅੱਗੇ ਵੀ ਇੱਦਾਂ ਮਤਲਬ ਕਿ ਉਦੋਂ ਚਲੋ।